ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਦੁਸਹਿਰੇ ਦਾ ਤਿਉਹਾਰ ਬੜੀ ਧੂਮ-ਧਾਮ ਦੇ ਨਾਲ ਮਨਾਇਆ ਗਿਆ, ਜਿਸ ਵਿੱਚ ਰਾਵਣ, ਕੁੰਭਕਰਨ ਤੇ ਮੇਘਨਾਥ ਦੇ ਪੁਤਲਿਆਂ ਨੂੰ ਅਗਨੀ ਭੇਂਟ ਕੀਤਾ ਗਿਆ। ਇਸ ਮੌਕੇ ਵਾਰਡ ਨੰਬਰ ਤੇਰਾਂ ਦੀ ਕੌਂਸਲਰ ਗੁਰਵਿੰਦਰ ਕੌਰ ਤੇ ਗੁਲਜ਼ਾਰ ਸਿੰਘ ਬਿੱਟੂ ਦੀ ਅਗਵਾਈ ਵਿੱਚ ਦੁਸਹਿਰੇ ਦਾ ਤਿਉਹਾਰ ਮਨਾਇਆ ਗਿਆ। ਸਮਾਰੋਹ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਇੰਪਰੂਵਮੈਂਟ ਟਰਸਟ ਅੰਮ੍ਰਿਤਸਰ ਦੇ ਚੇਅਰਮੈਨ ਕਰਮਜੀਤ ਸਿੰਘ ਰਿੰਟੂ ਤੇ ਪਾਰਟੀ ਦੇ ਹੋਰ ਆਗੂ ਪਹੁੰਚੇ। ਬੀਬੀ ਗੁਰਵਿੰਦਰ ਕੌਰ ਤੇ ਗੁਲਜ਼ਾਰ ਸਿੰਘ ਬਿੱਟੂ ਵੱਲੋਂ ਆਏ ਸਮੂਹ ਮਹਿਮਾਨਾਂ ਦਾ ਸਵਾਗਤ ਕੀਤਾ ਗਿਆ। ਗੁਲਜ਼ਾਰ ਸਿੰਘ ਬਿੱਟੂ ਨੇ ਪੂਜਾ ਕਰਨ ਤੋਂ ਬਾਅਦ ਰਾਵਣ, ਮੇਘਨਾਥ ਤੇ ਕੁੰਭਕਰਨ ਦੇ ਪੁਤਲਿਆਂ ਨੂੰ ਅਗਨੀ ਭੇਂਟ ਕੀਤਾ।
ਔਰ ਮੈਂ ਸਾਰਿਆਂ ਦਾ ਧੰਨਵਾਦ ਹਾਂ। ਮੈਂ ਆਪਣੀ ਵਾਰਡ 'ਚ ਵਾਰਡ ਨੰਬਰ ਤੇਰਾਂ ਦੇ ਕੌਂਸਲਰ ਹੋਣ ਦੇ ਨਾਤੇ ਮੈਂ ਪਹਿਲੀ ਵਾਰੀ ਅਠਾਸੀ ਫੁੱਟ ਦੇ ਉੱਤੇ ਦੁਸਹਿਰੇ ਦਾ ਆਯੋਜਨ ਕੀਤਾ ਆ ਔਰ ਮੈਨੂੰ ਉਮੀਦ ਆ ਕਿ ਇੱਥੇ ਬਹੁਤ ਲੋਕ ਖੁਸ਼ ਆ ਕਿ ਅੱਜ ਇਸ ਇਲਾਕੇ ਦੇ ਵਿੱਚ ਪਹਿਲੀ ਵਾਰੀ ਕੋਈ ਦੁਸਹਿਰਾ ਮਨਾਇਆ ਗਿਆ।
ਕੀ ਸੰਦੇਸ਼ ਕੀ ਦੇ ਰਹੇ ਨੇ ਅੱਜ ਦੀ ਨੌਜਵਾਨ ਪੀੜ੍ਹੀ ਹੈ?
ਦੇਖੋ, ਸੰਦੇਸ਼ ਇਹੋ ਹੀ ਆ, ਅਸੀਂ ਚਾਹੁੰਦੇ ਆ ਕਿ ਹਰ ਜਿੱਥੇ ਵੀ ਖੁਸ਼ੀ ਆਉਂਦੀ ਆ, ਉੱਥੇ ਖੁਸ਼ੀਆਂ ਦੇ ਵਿੱਚ ਸੰਗਤ ਇਕੱਠੀ ਹੋਣੀ ਚਾਹੀਦੀ ਆ। ਔਰ ਅੱਜ ਦੁਸਹਿਰੇ ਦਾ ਤਿਉਹਾਰ ਆ ਔਰ ਸਾਰੇ ਹਿੰਦੁਸਤਾਨ 'ਚ ਰਾਮ ਚੰਦਰ ਜੀ ਔਰ ਨੇਕੀ ਤੇ ਬਲੀ ਦੀ ਅੱਜ ਜਿੱਤ ਆ ਔਰ ਜਿੱਤ ਹਮੇਸ਼ਾ ਸਚਾਈ ਦੀ ਹੁੰਦੀ ਆ। ਅੱਜ ਜਿੱਤ ਹੋਈ ਸਚਾਈ ਦੀ। ਅੱਜ ਉਹਦੇ ਜੋ ਉਹਦੇ ਕਰਕੇ ਹੁੰਦਾ, ਦੁਸਹਿਰੇ ਕਰਕੇ ਅੱਜ ਰਾਵਣ ਦਾ ਪੁਤਲਾ ਸਾੜਿਆ ਜਾਂਦਾ ਔਰ ਪੂਰੇ ਹਿੰਦੁਸਤਾਨ 'ਤੇ ਸਾੜਿਆ ਜਾਂਦਾ। ਇਹ ਰਾਵਣ ਦੇ ਦਾ ਪੁਤਲਾ ਸਾੜਿਆ, ਮੇਘਨਾ ਮੇਘਨਾਥ ਦਾ ਪੁਤਲਾ ਆ ਔਰ ਕੁੰਭਕਰਨ ਦਾ, ਤਿੰਨੇ ਪੁਤਲੇ ਬਣਾਏ ਗਏ ਆ ਸੱਤਰ ਸੱਤਰ ਅੱਸੀ ਅੱਸੀ ਫੁੱਟ ਦੇ।
ਬੀਬੀ ਗੁਰਵਿੰਦਰ ਕੌਰ ਤੇ ਗੁਲਜ਼ਾਰ ਸਿੰਘ ਬਿੱਟੂ ਨੇ ਗੱਲਬਾਤ ਕਰਦਿਆਂ ਕਿਹਾ ਕਿ ਅੱਜ ਬੁਰਾਈ ਦਾ ਖਾਤਮਾ ਹੋਇਆ ਹੈ ਤੇ ਸੱਚਾਈ ਦੀ ਜਿੱਤ ਹੋਈ ਹੈ ਤੇ ਅੱਜ ਦੇ ਹੀ ਦਿਨ ਪ੍ਰਭੂ ਸ਼੍ਰੀ ਰਾਮ ਜੀ ਨੇ ਰਾਵਣ ਨੂੰ ਮਾਰ ਕੇ ਬੁਰਾਈ ਤੇ ਜਿੱਤ ਪਾਈ ਸੀ ਤੇ ਸਮਾਜ ਵਿੱਚ ਬੁਰਾਈਆਂ ਖਿਲਾਫ ਲੜਨ ਦਾ ਸੰਦੇਸ਼ ਦਿੱਤਾ ਸੀ ਅਤੇ ਨਸ਼ਿਆਂ ਦੀ ਦਲਦਲ ਵਿੱਚ ਫਸਦੀ ਜਾ ਰਹੀ ਨੌਜਵਾਨ ਪੀੜ੍ਹੀ ਨੂੰ ਵੀ ਅੱਗੇ ਆ ਕੇ ਪ੍ਰਭੂ ਸ਼੍ਰੀ ਰਾਮ ਜੀ ਦੇ ਦਰਸਾਏ ਮਾਰਗ ਤੇ ਚੱਲਣਾ ਚਾਹੀਦਾ ਹੈ। ਅੰਮ੍ਰਿਤਸਰ ਤੋਂ ਰਾਜਨ ਮਹਿਰਾ ਦੀ ਰਿਪੋਰਟ, Punjabi Jagran.